ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Mankamal Gill ਤੇ। ਹਾਂਜੀ, ਅੱਜ ਆਪਾਂ ਆਏ ਆ ਖੇਤ ਤੇ ਅੱਜ ਆਪਾਂ ਤੁਹਾਨੂੰ ਆਪਣੇ ਖੇਤ ਦਾ ਗੇੜਾ ਕਢਾਉਂਦੇ ਆ ਕਿ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਾਈਆਂ ਹੋਈਆਂ। ਜਿਹੜੀਆਂ ਇਹ ਸਬਜ਼ੀਆਂ ਨੇ ਬਿਲਕੁਲ ਆਰਗੈਨਿਕ ਨੇ, ਇਹਨਾਂ ਦੇ ਉੱਪਰ ਆਪਾਂ ਕੋਈ ਵੀ ਸਪਰੇਅ ਵਗੈਰਾ ਨਹੀਂ ਕੀਤੀ। ਤੇ ਇੱਧਰ ਜਿਹੜਾ ਕੀ ਆ ਗੰਨੇ ਨੂੰ ਮਤਲਬ ਛਿੱਲਣ ਦਾ ਕੰਮ ਚੱਲ ਰਿਹਾ ਗਾ। ਇਹ ਆਪਾਂ ਗੰਨਾ ਲਾਇਆ ਹੋਇਆ, ਇਹਦੇ ਤੋਂ ਆਪਾਂ ਗੁੜ ਤਿਆਰ ਕਰਨਾ। ਗੰਨੇ ਤੋਂ ਪੂਰਾ ਬਲੌਗ ਮਤਲਬ ਗੁੜ ਤਿਆਰ ਕਰਨ ਦਾ ਆਪਾਂ ਤੁਹਾਨੂੰ ਬਹੁਤ ਜਲਦੀ ਮਤਲਬ ਦਿਖਾਵਾਂਗੇ, ਕਿੱਦਾਂ ਕਿਹੜੇ ਪ੍ਰੋਸੈਸ ਨਾਲ ਮਤਲਬ ਗੰਨੇ ਤੋਂ ਜਿਹੜਾ ਕੀ ਹੈ ਗੁੜ ਤਿਆਰ ਹੁੰਦਾ, ਕਿ ਕਿੰਨੇ ਗੰਨੇ ਚੋਂ ਕਿੰਨਾ ਗੁੜ ਨਿਕਲਦਾ। ਇਹ ਆਪਾਂ ਗੰਨਾ ਲਾਇਆ ਹੋਇਆ ਤੇ ਆਪਾਂ ਛਿੱਲ ਛਿੱਲ ਕੇ ਰੱਖ ਰਹੇ ਹਾਂ। ਬਹੁਤ ਜਲਦੀ ਆਪਾਂ ਇਹਦਾ ਕੀ ਆ ਗੁੜ ਬਣਾਉਣ ਜਾਵਾਂਗੇ ਤੇ ਆਪਾਂ ਤੁਹਾਡੇ ਨਾਲ ਇਹ ਬਲੌਗ ਵੀ ਜ਼ਰੂਰ ਸ਼ੇਅਰ ਕਰਾਂਗੇ। ਚਲੋ ਹੁਣ ਤੁਹਾਨੂੰ ਆਪਾਂ ਆਪਣੀ ਸਬਜ਼ੀ ਦਾ ਗੇੜਾ ਲਵਾਉਂਦੇ ਹਾਂ। ਹਾਂਜੀ, ਇਹ ਜਿਹੜੀ ਹੈਗੀ ਆ ਆਪਾਂ ਲਾਏ ਹੋਏ ਆ ਮੇਥੇ, ਤੇ ਇੱਧਰ ਜਿਹੜੀ ਆ ਸਾਰੀ ਲਾਈਨ ਆ ਇਹ ਆਪਣੀ ਜਿਹੜੀ ਹੈਗੀ ਆ ਕਿ ਫਰੂਟ ਦੇ ਆਪਾਂ ਲਾਏ ਹੋਏ ਆ ਬੂਟੇ ਸਾਰੇ। ਹਾਂਜੀ, ਆਪਾਂ ਲਾਏ ਹੋਏ ਆ ਜਿਹੜੇ ਹੁੰਦੇ ਆ ਸੂੰਗਰੇ ਕਿ ਮੂੰਗਰੇ। ਮੰਮੀ, ਆ ਸੂੰਗਰੇ ਆ ਕਿ ਮੂੰਗਰੇ ਆ? ਸੂੰਗਰੇ ਜਿਹੜੇ ਮੂਲੀਆਂ ਤੋਂ ਲੱਗਦੇ ਆ ਕਿ ਅੱਡ ਬੂਟੇ? ਓਕੇ, ਇਹ ਸੂੰਗਰੇ ਆ, ਜਿਹੜੇ ਮੂੰਗਰੇ ਹੁੰਦੇ ਆ ਉਹ ਮੂਲੀਆਂ ਤੋਂ ਲੱਗਦੇ ਹੁੰਦੇ ਆ। ਕੱਲ੍ਹ ਹੀ ਅਸੀਂ ਇਹਨਾਂ ਦੀ ਸਬਜ਼ੀ ਬਣਾਈ ਆ। ਤੇ ਨਾਲ ਜਿਹੜੀ ਇਹ ਇੱਕ ਲਾਈਨ ਆਪਾਂ ਲਾਈ ਹੋਈ ਆ ਗਾਜਰਾਂ ਦੀ, ਤੇ ਨਾਲ ਨਾਲ ਆਪਾਂ ਜਿਹੜੀ ਕਿ ਇੱਧਰ ਆਪਾਂ ਫੁੱਲ ਗੋਭੀ ਵੀ ਲਾਈ ਹੋਈ ਆ। ਤੇ ਉੱਧਰ ਗੰਨਿਆਂ ਨੂੰ ਤੁਹਾਨੂੰ ਦੱਸਿਆ ਕੱਟਣ ਦਾ ਜਿਹੜਾ ਕੀ ਆ ਕੰਮ ਚੱਲ ਰਿਹਾ, ਗੰਨਿਆਂ ਨੂੰ ਕੱਟਣ ਦਾ। ਇਹ ਡੈਡੀ ਛਿੱਲ ਰਹੇ ਆ। ਚਲੋ ਆਪਾਂ ਤੁਹਾਨੂੰ ਅੱਗੇ ਵੀ ਸਬਜ਼ੀ ਦਿਖਾਉਂਦੇ ਆ। ਤੇ ਜਿਹੜੀ ਪੂਰੀ ਲਾਈਨ ਆ ਇਹ ਇੱਧਰ ਸੂੰਗਰਿਆਂ ਦੇ ਨਾਲ ਨਾਲ ਗਾਜਰਾਂ ਦੀ, ਤੇ ਇੱਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਗੋਭੀ ਲਾਈ ਹੋਈ ਆਪਾਂ, ਫੁੱਲ ਗੋਭੀ। ਤੇ ਜਿਹੜੇ ਤੁਹਾਨੂੰ ਦੱਸਿਆ ਸੀਗਾ ਆਪਾਂ ਬੂਟੇ ਲਾਏ ਹੋਏ ਆ ਜਿਹੜੇ ਫਰੂਟਸ ਦੇ, ਇਹਦਾ ਵੀ ਆਪਾਂ ਵੀਡੀਓ ਪਾਈ ਸੀ, ਤੁਸੀਂ ਦੇਖਿਓ ਸ਼ਾਇਦ। ਤੇ ਜਿਹੜਾ ਇੱਕ ਇਹ ਆਪਾਂ ਥੋੜੇ ਜਿਹੇ ਬੂਟੇ ਲਾਏ ਹੋਏ ਆ ਬ੍ਰਿੰਜਲ ਦੇ, ਕਿਉਂਕਿ ਬ੍ਰਿੰਜਲ ਦੀ ਸਬਜ਼ੀ ਜ਼ਿਆਦਾ ਨਹੀਂ ਘਰੇ ਲਾਈਕ ਕਰਦੇ, ਸੋ ਆਪਾਂ ਬ੍ਰਿੰਜਲ ਦੇ ਪੰਜ ਛੇ ਕੁ ਬੂਟੇ ਲਾਏ ਹੋਏ ਆ, ਜ਼ਿਆਦਾ ਨਹੀਂ। ਤੇ ਇਸ ਦੇ ਨਾਲ ਹੀ ਇਹ ਆਪਾਂ ਲਾਏ ਹੋਏ ਆ ਪਿਆਜ਼, ਪਿਆਜ਼ ਦੀ ਕਿਆਰੀ ਲਾਈ ਹੋਈ ਆ, ਇਹ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਨਾਲ ਨਾਲ ਆਪਾਂ ਗੰਨੇ ਲਾਏ ਹੋਏ ਸੀ। ਜਿਹੜੇ ਗੰਨੇ ਸੀ ਇਹਨਾਂ ਨੂੰ ਇਹਨਾਂ ਨੇ ਆਪਣੇ ਥੋੜੇ ਜਿਹੇ ਜਿਹੜੇ ਫਰੂਟ ਦੇ ਬੂਟੇ ਆ ਇਹਨਾਂ ਨੂੰ ਦੱਬ ਲਿਆ ਸੀਗਾ, ਤੇ ਹੁਣ ਇਹ ਗੰਨੇ ਆਪਾਂ ਕੱਟਤੇ ਆ। ਤੇ ਹੁਣ ਆਪਾਂ ਫਰੂਟ ਦੇ ਬੂਟਿਆਂ ਨੂੰ ਵੀ ਮਿੱਟੀ ਵਗੈਰਾ ਲਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਕਿ ਪਿਆਜ਼ ਦੀ ਲਾਈ ਹੋਈ ਹੈ ਇੱਕ ਕਿਆਰੀ, ਤੇ ਉਸ ਤੋਂ ਬਾਅਦ ਇੱਕ ਕਿਆਰੀ ਜਿਹੜੀ ਕਿ ਆਪਾਂ ਪਾਲਕ ਦੀ ਲਾਈ ਹੋਈ ਆ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਂਦੇ ਆ ਮੇਰੀ ਮੋਸਟ ਫੇਵਰੇਟ ਸਬਜ਼ੀ, ਜਿਹੜੇ ਕਿ ਆਪਾਂ ਮੇਥੇ ਲਾਏ ਹੋਏ ਆ, ਜਿਹੜੀ ਕਿ ਮੇਥਿਆਂ ਦੀ ਆਪਾਂ ਸਬਜ਼ੀ ਜਾਂ ਆਪਾਂ ਭੁਰਜੀ ਕਹਿ ਦਿੰਦੇ ਆ, ਮੇਰੀ ਬਹੁਤ ਜ਼ਿਆਦਾ ਫੇਵਰੇਟ ਹੈਗੀ। ਸੋ ਇਹ ਆਪਾਂ ਦੋ ਕਿਆਰੀਆਂ ਲਾਈਆਂ ਹੋਈਆਂ ਵੱਡੀਆਂ ਵੱਡੀਆਂ, ਕਿਉਂਕਿ ਮੇਥੇ ਜਿਵੇਂ ਤੁਹਾਨੂੰ ਪਤਾ ਸਾਗ ਵਗੈਰਾ 'ਚ ਵੀ ਆਪਾਂ ਪਾ ਲੈਂਦੇ ਹਾਂ, ਪਰੌਂਠੇ ਵਗੈਰਾ ਵੀ ਆਪਾਂ ਬਣਾ ਲੈਂਦੇ ਹਾਂ ਮੇਥਿਆਂ ਦੇ। ਸੋ ਇੱਧਰ ਵੀ ਆਪਣਾ ਫਰੂਟ ਦਾ ਪਲਾਂਟ ਲੱਗਿਆ ਹੋਇਆ।
ਐਂਡ ਇਹਦੇ ਨਾਲ ਆਪਾਂ ਇੱਕ ਕਿਆਰੀ ਲਾਈ ਹੋਈ ਆ ਲਸਣ ਦੀ, ਇਹ ਵੀ ਦੇਖ ਸਕਦੇ ਹੋ। ਤੇ ਇੱਧਰ ਆਪਣਾ ਇਹ ਬਦਾਮਾਂ ਦਾ ਬੂਟਾ ਲੱਗਿਆ ਹੋਇਆ। ਤੇ ਜਿਹੜੀ ਤੁਸੀਂ ਦੇਖ ਸਕਦੇ ਹੋ ਤਾਰ ਆਪਾਂ ਲਾਈ ਹੋਈ ਆ, ਕੰਡੇਦਾਰ ਤਾਰ, ਕਿਉਂਕਿ ਜਿਹੜੇ ਰਾਤ ਨੂੰ ਆਪਣੇ ਨਾ ਖੇਤਾਂ ਦੇ ਵਿੱਚ ਮਤਲਬ ਜੰਗਲੀ ਸੂਰ ਆ ਜਾਂਦੇ ਆ, ਫਿਰ ਜਿਹੜੇ ਉਹ ਆ ਕੇ ਸਬਜ਼ੀ ਵਗੈਰਾ ਦਾ ਬਹੁਤ ਨੁਕਸਾਨ ਕਰਦੇ ਆ। ਸੋ ਇਸ ਕਰਕੇ ਆਪਾਂ ਸਾਰੀ ਸਬਜ਼ੀ ਦੇ ਉੱਪਰ ਦੀ ਇਹ ਕੰਡਿਆਂ ਵਾਲੀ ਤਾਰ ਜਿਹੜੀ ਤੁਹਾਨੂੰ ਦਿਸ ਰਹੀ ਹੋਊਗੀ ਆਪਾਂ ਲਾਈ ਹੋਈ ਆ। ਚਲੋ ਆਪਾਂ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਤੇ ਉਸ ਤੋਂ ਬਾਅਦ ਇੱਕ ਵੱਡੀ ਸਾਰੀ ਕਿਆਰੀ ਮਤਲਬ ਕਿ ਆਪਾਂ ਆਲੂਆਂ ਦੀ ਲਾਈ ਹੋਈ ਆ। ਇਹਦੇ ਨਾਲ ਨਾਲ ਆਪਾਂ ਇੱਕ ਵੱਟ ਜਿਹੜੀ ਕੀ ਆ ਗਾਜਰਾਂ ਦੀ ਲਾਈ ਹੋਈ ਆ। ਤੇ ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ, ਆਪਾਂ ਲਾਈ ਹੋਈ ਆ ਫੁੱਲ ਗੋਭੀ, ਇਹ ਆਪਾਂ ਕਾਫੀ ਸਾਰੀ ਲਾਈ ਹੋਈ ਆ। ਤੁਹਾਨੂੰ ਦਿਸ ਰਹੀ ਹੋਊਗੀ, ਮੈਨੂੰ ਆਈਡੀਆ ਨਹੀਂ ਵੀ ਇਹ ਕਿੰਨਾ ਥਾਂ ਗਾ, ਪਰ ਆਪਾਂ ਇਹ ਲਾਈ ਹੋਈ। ਜਿਹੜੇ ਆਪਾਂ ਤੁਹਾਨੂੰ ਪਿੱਛੇ ਫੁੱਲ ਗੋਭੀ ਦਿਖਾਈ ਸੀ ਲਾਈ ਹੋਈ ਪਿਛਲੀ ਕਿਆਰੀ ਦੇ ਵਿੱਚ, ਉਹ ਥੋੜ੍ਹੀ ਜਿਹੀ ਆਪਾਂ ਅਗੇਤੀ ਲਾਈ ਸੀ, ਉਹਦੇ ਤਾਂ ਫੁੱਲ ਬਣ ਕੇ ਤਿਆਰ ਵੀ ਹੋ ਚੁੱਕੇ ਆ। ਇਹ ਜਿਹੜੀ ਹਜੇ ਇਹ ਤਿਆਰ ਨਹੀਂ ਹੋਏਗੀ, ਉੱਥੋਂ ਤੱਕ ਲਾਈ ਹੋਈ ਆ। ਤੇ ਆਪਾਂ ਇੱਧਰ ਵੱਟ ਦੇ ਉੱਪਰ ਥੋੜ੍ਹੇ ਜਿਹੇ ਬੂਟੇ ਬੀਟ ਰੂਟ ਦੇ ਲਾਏ ਹੋਏ ਆ। ਆਪਾਂ ਸੈਲਡ ਜਾਂ ਜੂਸ ਵਗੈਰਾ ਲਈ ਯੂਜ਼ ਕਰ ਲੈਂਦੇ ਆ ਬੀਟ ਰੂਟ, ਇਹ ਵੀ ਤੁਸੀਂ ਦੇਖ ਸਕਦੇ ਹੋਗੇ, ਦੇਖ ਸਕਦੇ ਹੋ। ਇੱਧਰ ਛੋਟੇ ਛੋਟੇ ਬੂਟੇ ਆਪਾਂ ਬੀਟ ਰੂਟ ਦੇ ਲਾਏ ਹੋਏ ਆ। ਤੇ ਇੱਧਰ ਹਜੇ ਆਪਣੀ ਫੁੱਲ ਗੋਭੀ ਹੋਈ ਚੱਲੀ ਜਾ ਰਹੀ ਆ। ਤੇ ਆਪਾਂ ਮੂਲੀਆਂ ਵਗੈਰਾ ਮੂਲੀਆਂ ਲਾਈਆਂ ਹੋਈਆਂ ਇਹ ਵਾਲੀ ਵੱਟ ਦੇ ਉੱਪਰ। ਜਿਹੜੀ ਆਪਾਂ ਸਾਰੀ ਸਬਜ਼ੀ ਲਾਈ ਹੋਈ ਹੈ ਬਿਲਕੁਲ ਔਰਗੈਨਿਕ ਸਬਜ਼ੀ ਹੈ, ਇਹਨਾਂ ਦੇ ਉੱਪਰ ਆਪਾਂ ਕੋਈ ਵੀ ਸਪਰੇਅ ਵਗੈਰਾ ਨਹੀਂ ਕੀਤੀ ਹੋਈਗੀ। ਤੇ ਸਾਰੇ ਆਪਾਂ ਨਾਲ ਨਾਲ ਗੰਨੇ ਲਾਏ ਹੋਏ ਆ, ਦੇਖ ਸਕਦੇ ਹੋ। ਤੇ ਇਹ ਵੀ ਆਪਣੀ ਫੁੱਲ ਗੋਭੀ ਚੱਲੀ ਜਾ ਰਹੀ ਆ। ਤੁਹਾਨੂੰ ਦੱਸਿਆ ਸੀ ਕਿ ਫੁੱਲ ਗੋਭੀ ਆਪਾਂ ਕਾਫੀ ਸਾਰੀ ਲਾਈ ਹੋਈ ਆ। ਤੇ ਥੋੜ੍ਹੀ ਜਿਹੀ ਜਿਹੜੀ ਆਪਾਂ ਮਤਲਬ ਤਿੰਨ ਚਾਰ ਕੁ ਵੱਟਾਂ ਆਪਾਂ ਬੰਦ ਗੋਭੀ ਦੀਆਂ ਵੀ ਲਾਈਆਂ ਹੋਈਆਂ, ਕਿਉਂਕਿ ਬੰਦ ਗੋਭੀ ਆਪਾਂ ਘੱਟ ਬਣਾਉਂਦੇ ਆ ਤੇ ਫੁੱਲ ਗੋਭੀ ਜ਼ਿਆਦਾ ਬਣਾਉਂਦੇ ਆ। ਫੁੱਲ ਗੋਭੀ ਦੇ ਪਰੌਂਠੇ ਵਗੈਰਾ ਬਣ ਜਾਂਦੇ ਆ, ਤੇ ਵੈਸੇ ਤਾਂ ਬੰਦ ਗੋਭੀ ਵੀ ਜਿੱਦਾਂ ਆਪਾਂ ਸੈਲਡ ਵਗੈਰਾ ਲਈ ਯੂਜ਼ ਕਰਦੇ ਆ। ਤੇ ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਫਲਾਵਰ ਲੱਗ ਰਹੇ ਆ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਇਹ ਆਪਣੀ ਹੈਗੀ ਆ ਬੰਦ ਗੋਭੀ, ਦੇਖੋ। ਤੇ ਇੱਧਰ ਜਿਹੜੇ ਆਪਾਂ ਥੋੜ੍ਹੇ ਜਿਹੇ ਬੂਟੇ ਆ ਟਮਾਟਰਾਂ ਦੇ ਵੀ ਲਾਏ ਹੋਏ ਆ। ਆਪਾਂ ਮਤਲਬ ਥੋੜ੍ਹੇ ਜਿਹੇ ਥਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਆਪਦੇ ਲਈ ਸਾਰੀ ਹੋਈ ਸਬਜ਼ੀ ਲਾਈ ਹੋਈ ਆ, ਇੱਦਾਂ ਆਪਾਂ ਕਹਿ ਸਕਦੇ ਹਾਂ। ਟਮਾਟਰਾਂ ਦੇ ਬੂਟੇ ਲੱਗੇ ਹੋਏ ਆ, ਆਪਾਂ ਤੁਹਾਨੂੰ ਟਮਾਟਰ ਵੀ ਦਿਖਾਉਂਦੇ ਆ। ਟਮਾਟਰ ਵੀ ਲੱਗੇ ਹੋਏ ਆ ਦੋ, ਦੇਖੋ। ਇੱਧਰ ਆਪਣਾ ਜਿਹੜਾ ਕੀ ਆ ਲਾਚੀਆਂ ਦਾ ਬੂਟਾ ਲਾਇਆ ਹੋਇਆ, ਇਹਨੂੰ ਹਜੇ ਤੱਕ ਪਰ ਲਾਚੀ ਕੋਈ ਨਹੀਂ ਲੱਗੀ, ਬੂਟਾ ਕਾਫੀ ਟਾਈਮ ਦਾ ਆਪਾਂ ਲਾਇਆ ਹੋਇਆ। ਲਓ ਜੀ, ਤੇ ਇੱਧਰ ਆਪਾਂ ਜਿਹੜੀ ਕੀ ਆ ਇੱਕ ਜਿਹੜੀ ਕੀ ਆ ਬੇਲ ਆਪਾਂ ਕੱਦੂਆਂ ਦੀ ਵੀ ਲਾਈ ਹੋਈ ਆ, ਪਰ ਜਿਹੜੇ ਮਤਲਬ ਗਰਮੀ ਦੇ ਵਿੱਚ ਕੱਦੂ ਲੱਗਦੇ ਸੀ ਉਹ ਸਹੀ ਸੀ, ਤੇ ਹੁਣ ਵੈਸੇ ਵਿੰਟਰ ਦੇ ਵਿੱਚ ਵੀ ਹੁਣ ਲੱਗ ਰਹੇ ਆ। ਦੇਖ ਸਕਦੇ ਹੋ ਆਪਣੇ ਕੱਦੂ ਲੱਗੇ ਹੋਏ ਆ, ਵਿੰਟਰ ਸੀਜ਼ਨ ਦੇ ਕੱਦੂ।
ਘਰੇ ਇੱਕ ਸਾਗ ਦਾ ਬੂਟਾ ਲੱਗਿਆ ਹੋਇਆ, ਪਰਸੋਂ ਸਾਗ ਬਣਾਇਆ ਸੀ, ਇਹ ਬੂਟੇ ਦੇ ਉੱਪਰੋਂ ਹੀ ਮਤਲਬ ਪੂਰਾ ਸਾਗ ਆਪਾਂ ਨੂੰ ਮਿਲ ਗਿਆ ਸੀ। ਕਾਫੀ ਵੱਡਾ ਬੂਟਾ ਲੱਗਿਆ ਹੋਇਆ। ਬਾਕੀ ਜਿਹੜਾ ਖੇ ਸਾਗ ਹੈ ਆਪਣੇ ਦੂਸਰੇ ਖੇਤ ਲਾਇਆ ਹੋਇਆ ਗਾ ਤੇ ਇੱਕ ਬੂਟਾ ਆਪਣੇ ਆਪ ਹੀ ਹੋਇਆ ਹੋਇਆ, ਬਹੁਤ ਸੋਹਣਾ ਬੂਟਾ ਹੈ, ਦੇਖ ਸਕਦੇ ਹੋ ਤੁਸੀਂ ਸਾਗ ਦਾ। ਤੇ ਇੱਧਰ ਹੈਗਾ ਮੰਮੀ ਦਾ ਬਾੜਾ ਪਾਥੀਆਂ ਦਾ। ਮੰਮੀ ਨੂੰ ਪਾਥੀਆਂ ਪੱਥਣੀਆਂ ਬਹੁਤ ਪਸੰਦ ਆ। ਦੇਖ ਸਕਦੇ ਹੋ ਤੁਸੀਂ ਮੰਮੀ ਨੇ ਕਿੱਦਾਂ ਪਾਥੀਆਂ ਪੱਥ ਪੱਥ ਕੇ ਰੱਖੀਆਂ ਹੋਈਆਂ। ਦੇਖੋ, ਮੰਮੀ ਕੋਈ ਹੋਰ ਕੰਮ ਕਰਨ ਨੂੰ ਰਹਿ ਸਕਦੀ ਆ, ਪਰ ਪਾਥੀਆਂ ਪੱਥਣੋਂ ਬਿਲਕੁਲ ਨਹੀਂ। ਜਿਹੜੀ ਵੀ ਕੋਈ ਮੰਮੀ ਨੂੰ ਘਰ ਦੀ ਥਾਂ ਮਿਲਦੀ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਲ, ਤੇ ਬਾਲ ਦੇ ਉੱਪਰ ਵੀ ਮੰਮੀ ਨੇ ਜਿਹੜੀਆਂ ਕਿ ਪਾਥੀਆਂ ਰੱਖੀਆਂ ਹੋਈਆਂ ਚਿਣ ਕੇ। ਹਾਂਜੀ ਗਾਇਜ਼, ਇਹ ਸੀਗਾ ਆਪਣਾ ਛੋਟਾ ਜਿਹਾ ਖੇਤਾਂ ਦਾ ਗੇੜਾ ਕਿ ਆਪਾਂ ਤੁਹਾਨੂੰ ਦਿਖਾਇਆ ਕਿ ਆਪਾਂ ਆਪਦੇ ਖੇਤ ਦੇ ਵਿੱਚ ਕਿਹੜੀ ਕਿਹੜੀ ਸਬਜ਼ੀ ਲਾਈ ਹੋਈ ਆ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਹੋਊਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ। ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.